ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਟਾਈਮ ਪਤਾ ਕਿੰਨਾ ਹੋ ਗਿਆ? ਸ਼ਾਮ ਦੇ ਛੇ ਪੌਣੇ ਛੇ ਹੋ ਗਏ ਕਿ ਸਾਢੇ ਪੰਜ ਹੋਏ ਆ, ਪਤਾ ਨਹੀਂ ਸਾਢੇ ਪੰਜ, ਪਤਾ ਨਹੀਂ। ਅੱਜ ਮੇਰੀ ਜਾੜ ਦੁਖਦੀ ਆ, ਪਤਾ ਨਹੀਂ ਕੀ ਦੁਖਦਾ, ਇੱਥੋਂ ਦੁਖਦਾ, ਮੈਨੂੰ ਆਪ ਨੂੰ ਨਹੀਂ ਪਤਾ ਵੀ ਜਾੜ ਕਿਵੇਂ ਦੁਖਦੀ ਹੁੰਦੀ ਆ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਬਾਕੀ ਅਸੀਂ ਠੀਕ ਠਾਕ ਆ, ਬਹੁਤ ਵਧੀਆ। ਤੇ ਮੈਂ ਹੁਣੇ ਹੁਣੇ ਇੱਕ ਵੀਡੀਓ the and ਕਰਿਆ, ਸਮਝ ਲਓ ਐਡੀਟਿੰਗ ਕਰੀ ਆ, ਹਨਾ, ਤੇ ਉਹ ਅੱਜ ਤੁਸੀਂ ਹੁਣ ਦੇਖ ਲੈਣੀ ਆ। ਤੇ ਨਾਲ ਹੀ ਫਿਰ ਮੈਂ ਬਲੌਗ ਸ਼ੁਰੂ ਕਰ ਲਿਆ, ਕਿਉਂਕਿ ਕੱਲ ਕੋਈ ਵੀ ਬਲੌਗ ਨਹੀਂ ਸੀ ਬਣਿਆ। ਤੇ ਹੁਣ ਅੱਜ ਮੈਂ ਕੰਮ ਬਹੁਤ ਜ਼ਿਆਦਾ ਕਰਿਆ। ਤੇ ਮੈਂ ਕੱਪੜੇ ਲਾ ਲਵਾਂ, ਸੁੱਕੇ ਤਾਂ ਨਹੀਂ ਹੈਗੇ, ਆਪਾਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਸੁੱਕ ਗਏ, ਹਨਾ, ਸੁੱਕੇ ਨਹੀਂ ਗੇ, ਬਸ ਥੋੜੇ ਜਿਹੇ ਸੋਫਤੇ ਜਿਹੇ ਹੋ ਗਏ। ਕੱਲ ਸੁੱਕ ਜਾਣਗੇ ਜੇ ਕੱਲ ਧੁੱਪ ਨਿਕਲੀ। ਅੱਜ ਧੁੱਪ ਨਿਕਲੀ ਸੀਗੀ, ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ ਬਈ। ਤੇ ਭਾਰੀ ਭਾਰੀ ਕੱਪੜੇ ਸੁੱਕਦੇ ਵੀ ਨਹੀਂਗੇ, ਇੰਨੇ ਦਿਨ ਹੋ ਗਏ ਧੁੱਪ ਤੋਂ ਬਿਨਾਂ, ਹਾਏ ਓਏ ਰੱਬਾ। ਆ ਤਾਂ ਬਾਅਦ ਚ ਲੈਣਗੇ। ਆ ਤਾਂ ਮੇਰੇ ਖਿਆਲ ਨਾਲ ਪੰਜ ਛੇ ਦਿਨ ਦੀ ਕੁਛ ਕਰਕੇ ਆ ਯਾਰ।
ਮੈਂ ਪਿੱਟ ਲਈ ਤੇ
ਹੈਂ, ਪਿੰਡ ਜਾਣ ਦੀ ਤਿਆਰੀ ਚ ਆ ਯਾਰ, ਪਿੰਡ ਨੂੰ ਚੱਲਿਆ ਜਾਣਾ ਹੁਣ ਪਿੰਡ ਨੂੰ।
ਹਾਂ,
ਬਰਾਚ ਕੁੱਤੇ ਹੁੰਦੇ ਪੁੱਤ ਨਾ,
ਡੈਡੀ ਨਾ
ਜਾਂ ਮੋਟਰਸਾਈਕਲ ਤੇ ਜਾਇਆ ਉਹਨਾਂ ਨਾਲ
ਲੈ ਕੇ ਆਊਗਾ।
ਜਾਂ ਜਾਇਓ। ਲੈ ਹੁਣ ਇਹ ਇਹਨਾਂ ਨੇ ਖੜੇ ਖੜਿਆਂ ਨੇ ਪਿੰਡ ਜਾਣ ਦੀ ਤਿਆਰੀ ਕਰ ਲਈ। ਜਾ ਜਾਇਆ ਜਾਇਆ ਜਾਇਆ। ਕਹਿੰਦਾ ਭੁੱਖ ਲੱਗੀ ਆ। ਮੈਂ ਮਤਲਬ ਜਿਹੜੇ ਘਰੇ ਸਮਾਨ ਪਿਆ ਉਹ ਨਹੀਂ ਇਹਨੇ ਖਾਣਾ, ਉਹ ਮਿੱਠਾ ਮਿੱਠਾ ਨਹੀਂ ਖਾਣਾ ਕੁਛ, ਨਮਕੀਨ ਖਾਣਾ।
ਉਹ ਮੈਂ ਉਹ ਪੂਰਾ ਮਿੱਠਾ। ਮਿੱਠਾ ਮਿੱਠਾ ਖਾ ਖਾ ਮਿੱਠਾ ਮਿੱਠਾ ਖਾ ਖਾ ਕੇ ਗਏ।
ਨਮਕੀਨ ਘਰੇ ਮੁੱਕਿਆ ਹੋਇਆ, ਜਾ ਲੈ ਜਾ ਕੇ ਲੈ ਆ, ਲੈ ਆ, ਲੈ ਆ ਭਾਈ, ਲੈ ਆ। ਜੇ ਜਾਵੇਂਗਾ ਲੈ ਕੇ ਆਵਾਂਗੇ, ਭੋਰਾ ਖਾਣ ਨੂੰ ਮਿਲੂ ਭਾਈ, ਹਨਾ ਵੀ।
ਚਾਰ ਆ, ਚਾਰ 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 ਦੇ ਹੱਥ ਚ ਖਾ।
ਟੋਪੀ ਦੂਈ ਲੈ, ਥੱਲੇ ਚ ਟੋਪੀ ਦੂਈ ਲੈ ਕੇ ਸੀ ਨਾ ਤਾਂ ਹੋਇਆ।
ਕਿਹੜੀ?
ਉਹ ਉਹ ਕਿੱਥੇ ਆ ਦੂਈ ਜਿਹੜੀ ਤੇ ਨਹਾ ਕੇ ਸਵੇਰੇ ਦਿੱਤੀ ਸੀਗੀ?
ਉਹ ਤਾਂ ਉੱਥੇ ਹੀ ਆ।
ਉਹ ਉੱਥੇ ਬੈੱਡ ਤੇ ਕਿੱਥੇ ਆ? ਉਹ ਲੈ ਲਾ। ਇਹਨਾਂ ਨੂੰ ਚੇਅਰ ਤੇ ਰੱਖ ਦਿੰਨੇ ਆ ਕੱਪੜਿਆਂ ਨੂੰ। ਹੈ
ਕੰਨਾ
ਹਾਂ ਹੈ ਹੋ ਤੇਰੀ ਗੱਲ, ਲੈ ਲਫਾਫਾ ਦੇ ਲੋ ਭਰ ਕੇ ਲੈ ਕੇ ਆਇਆ। ਇਹ ਕੋਈ ਖਾਣ ਵਾਲੀ ਚੀਜ਼ ਆ? ਹੈ ਚਲਾ ਤਾਂ ਮੰਨਿਆ ਮੇਰੇ ਵਰਗਾ ਵੀ ਖਾ ਲੂ ਪਕੌੜੀਆਂ।
ਇਹ
ਆ ਤਾਂ ਭਾਈ ਆ ਤਾਂ ਮੈਂ ਮੈਂ ਮੰਨਦੀ ਨਹੀਂ ਵੀ ਇਹ ਖਾਣ ਵਾਲੀ ਆ ਵੀ ਠੀਕ ਆ ਦਾਲ।
ਹਾਂ, ਇਹ ਤਾਂ ਵਧੀਆ।
ਚਲ ਆ ਵਧੀਆ, ਮੈਨੂੰ ਲਿਆ ਦੇ। ਕਿੱਡੀ ਕਿੱਡੀਆਂ ਲਿਆ ਦੇ, ਪਿੰਡੋਂ ਮਿਲਦੀਆਂ ਨਹੀਂ ਵੱਡੀਆਂ, ਪਿੰਡੋਂ ਵੱਡੀਆਂ ਮਿਲਦੀਆਂ ਨਹੀਂ ਹੈਗੀਆਂ।
ਆ ਆ ਪੱਟ ਪੱਟੀਆਂ ਨਹੀਂ ਮਰਦੀਆਂ ਬਾਈ।
ਤੂੰ ਵੀ ਲਾਈ ਉਹ ਜਿੱਥੇ ਤੇਰੇ ਸ਼ਿਲਤ ਜੀ ਕੀ ਹੁੰਦੇ, ਸ਼ਿਲਤ ਸਿਲਤ ਕੌਫੀ ਦੀ ਸ਼ੀਸ਼ੀ ਲਿਆਉਂਦੇ, ਫੇਰ ਪੈਚ ਜੇ ਲਿਆਉਂਦੇ। ਲੈ ਢੇਰ ਲਾਤਾ
ਇੱਕ ਵੀਰੇ ਦਾ, ਇੱਕ ਮੇਰਾ।
ਵੀਰੇ, ਰੱਖ ਦੇ, ਮੇਰੇ ਲਈ ਕੁਛ ਵੀ ਨਹੀਂ ਲੈ ਕੇ ਆਉਂਦੇ।
ਤੈਂ ਕਿ ਹਾਂ, ਕਿਉਂ ਕਾਲਾ ਤਰਸ ਨਹੀਂ ਪਾਦਾ ਬਈ?
ਕਿਹਨੇ ਕੱਢੀਆਂ ਸੀ?
ਮੰਮੀ ਮੰਮੀ ਕਹਿੰਦੀ ਹਨਾ ਬੱਚੀ ਲੈ ਕੇ ਆ ਤੇ
ਮੰਮੀ ਨੇ ਕੀ ਗਾਲਾਂ ਕੱਢਤੀ? ਨਹੀਂ, ਮੈਂ ਉਹੀ ਕਹਿੰਦੀ ਜਦ ਪਰਸੋਂ ਗਏ ਸੀ ਤੁਸੀਂ, ਹੈ ਕਦ ਗਏ ਸੀ?
ਪਰ ਜਿੱਦਾਂ ਦਸਵੀਂ ਸੀ ਥੋੜੇ ਦਿਨ ਨੇ
ਆਹੋ, ਉਦਣ ਗਏ ਸੀਗੇ ਇਹ। ਹੁਣ ਇਹ ਚੱਕ ਕੇ ਖਾਈ ਨਾ ਉਹ ਖੀਰੇ ਦਾ
ਵੀਰਾ ਮੇਰੀ
ਚੱਲ
ਵੀਰੇ ਨੂੰ ਹੈ।
ਚੱਲ ਉਹ ਆਇਆ। ਦਾਣਾ ਪਾਉਣਾ ਤੇ ਕੋਠੀ ਉਹਨਾਂ ਨੂੰ।
ਹਾਂ, ਤੁਸੀਂ ਸੱਚ ਮੈਂ ਤਾਂ ਦਾਣਾ ਮੰਗਿਆ ਸੀ, ਮੈਂ ਪਤਾ ਨਹੀਂ ਕੀ ਕੰਮ ਲੱਗ ਗਈ, ਭੁੱਲ ਗਈ।
ਮੈਂ ਹੁਣ ਪਾ ਕੇ ਆਉਣਾ, ਢੋਣੀ ਪਾ ਕੇ ਆਉਣਾ।
ਨਾ ਇੰਨਾ ਨਾ ਰੱਜ ਆਜੂ। ਮੈਂ ਕਿਹਾ ਮੈਂ ਸੇਮੀਆਂ ਬਣਾ ਲੈਣੀ ਆ, ਮੈਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਕੁ ਚੀਜ਼ਾਂ ਦਾ ਨਾਂ ਲਿਆ ਵੀ ਉਹ ਬਣਾ ਲੈਣੀ, ਉਹ ਬਣਾ ਲੈਣੀ। ਕਹਿੰਦਾ ਮਿੱਠਾ ਤਾਂ ਮੈਂ ਖਾਣਾ ਹੀ ਨਹੀਂ, ਮੈਂ ਖਾਣਾ ਨਹੀਂ।
ਨਾ ਇਹਨਾਂ ਨਾ ਰੱਜ ਆਵੇ, ਨਾ ਇਹਨਾਂ ਨਾ ਰੱਜ।
ਨਾ ਇਹਨਾਂ ਨਾਲ ਤਾਂ ਸਾਨੂੰ ਆ ਜਾਂਦਾ,
ਓਏ ਕਾਲਾ ਦੀਆਂ
ਇਹਨਾਂ ਨਾਲ ਤਾਂ ਸਾਨੂੰ ਰੱਜ ਆ ਜਾਂਦਾ। ਮੈਨੂੰ ਤਾਂ ਇਹਨਾਂ ਨਾਲ ਪਿਆਰ ਹੈ ਨਹੀਂਗਾ ਭਾਈ, ਪਿਆਰ ਨਹੀਂ ਹੈਗਾ, ਪਰ ਇਹਨਾਂ ਦੇ ਬਿਨਾਂ ਗੁਜ਼ਾਰਾ ਨਹੀਂਗਾ। ਪੈਸੇ ਨਾਲ ਕੋਈ ਪਿਆਰ ਪੂਰ ਨਹੀਂਗਾ। ਲੈ ਫੜੋ ਆਪਦੀ ਮਾਇਆ। ਮਾਇਆ ਜੀ,
ਲਿਆਓ ਜੀ।
ਮਾਇਆ ਜੀ,
ਮੈਂ ਤਾਂ
ਮਾਇਆ ਜੀ। ਲਾਈਟ ਆ ਗਈ? ਇੱਕ ਤਾਂ ਸਾਡੇ ਲਾਈਟ ਨਹੀਂ ਆਉਂਦੀ ਹੈਗੀ, ਇੰਨਾ ਦੁਖੀ ਕਰਕੇ ਰੱਖਿਆ ਵਾ ਲਾਈਟ ਨੇ।
ਧੁੱਪ ਦੀ ਨਾ ਵੇ
ਤੇ ਹੁਣ ਮੈਂ ਵੀਡੀਓ ਅਪਲੋਡ ਹੋਣੀ ਲਾਈ ਆ, ਉਹਦੀ ਰੇਂਜ ਨਹੀਂ ਹੈਗੀ। ਹੁਣ ਮੈਂ ਫੇਰ ਬਲੌਗ ਬਣਾਉਣ ਲੱਗੀ, ਉਸੇ ਬਲੌਗ 'ਚ ਮੈਂ ਉਸੇ ਬਲੌਗ 'ਚ ਉਸੇ ਫੋਨ 'ਚ ਮੈਂ ਬਲੌਗ ਬਣਾਉਣੀ ਹੁੰਨੀ ਆ, ਉਸੇ 'ਚ ਉਹ ਕਰਦੀ ਹੁੰਨੀ ਆ।
ਹੁਣ ਬਣਾਵਾ ਲੈਤੇ ਹਾਂ
ਹੋਰ ਉਹ ਨਹੀਂ ਹੋਣਾ, ਨਹੀਂ ਹੈਗਾ ਉਹ 'ਚ ਪਾ ਦਾਂਗੇ।
ਇੱਕ ਬਲਾਕ ਵਾਲਾ ਹਨਾ, ਇੱਕ ਡੇਢ ਵਾਲਾ ਹਨਾ, ਬਲਾਕ ਡੇਢ ਵਾਲਾ ਇੱਕ ਵਾਰੀ
ਭਾਈ ਇੰਨੇ ਫੋਨ ਰੱਖ ਨਹੀਂ ਹੁੰਦੇ, ਫਿਰ ਉਹ ਹੋ ਜਾਂਦਾ।
ਬੱਕਾ ਤੋਂ ਟੁੱਟਾ ਹੀ ਆ।
ਇੰਨੇ ਫੋਨ ਸਾਂਭੂ ਕੌਣ? ਮੈਂ ਤਾਂ ਦੂਆ ਫੋਨ ਮੈਂ ਤਾਂ ਤਾਂ ਦੇਖ ਹੀ ਨਹੀਂ ਹੁੰਦਾ, ਉੱਪਰ ਪਿਆ ਰਹਿੰਦਾ ਉਹ ਵਿਚਾਰਾ।
ਉਹ
ਇਹ ਪਿਆਜ਼ ਉਹ ਹੋ ਗਏ ਖਰਾਬ ਜੀ।
ਬਸ।
ਚਲੋ ਮੈਂ ਜਲਦੀ ਜਲਦੀ ਤੜਕਾ ਤੁੜਕਾ ਕੱਟ ਲਾਂ, ਬਾਅਦ ਚ ਮਿਲਦੇ ਆ ਤੁਹਾਨੂੰ। ਤੜਕਾ ਕੱਟ ਕੇ ਤੜਕਾ ਲਾਉਂਦੇ ਹੋਏ ਮਿਲਾਂਗੇ। ਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਤੜਕਾ ਲਾਉਣ। ਤੜਕਾ ਤੁਹਾਨੂੰ ਮੈਂ ਦੱਸਿਆ ਆਪਾਂ ਮੋਠਾਂ ਦੀ ਦਾਲ ਜਿਹੜੀ ਬਣਾਈ ਆ, ਮੋਠਾਂ ਦੀ ਦਾਲ ਮੈਂ ਇੰਡਕਸ਼ਨ 'ਤੇ ਰੱਖਤੀ ਸੀਗੀ, ਬਸ ਘੰਟੇ ਕੁ ਦੇ ਵਿੱਚ ਬਹੁਤ ਸੋਹਣੀ ਰਿੱਝ ਗਈ। ਤੇ ਹੁਣ ਇਹਨੂੰ ਆਪਾਂ ਤੜਕਾ ਲਾਵਾਂਗੇ। ਬਸ ਤੜਕਾ ਆਪਾਂ ਸਿੰਪਲ ਹੀ ਲਾਉਣਾ, ਲਸਣ, ਪਿਆਜ਼, ਅਦਰਕ। ਤੇ ਸਭ ਤੋਂ ਪਹਿਲਾਂ ਜੀਰਾ ਪਾ ਕੇ ਉਸ ਤੋਂ ਬਾਅਦ ਆਪਾਂ ਲਸਣ ਭੁੰਨ ਲਾਂਗੇ। ਲਸਣ ਭੁੰਨ ਕੇ ਫਿਰ ਪਾਵਾਂਗੇ ਆਪਾਂ ਪਿਆਜ਼। ਤੇ ਦਾਲ ਜੁਝਾਰ ਤਾਂ ਬਹੁਤ ਖੁਸ਼ ਹੋ ਕੇ ਖਾਂਦਾ ਹੈ ਨਾ, ਮੋਠਾਂ ਦੀ ਦਾਲ ਤਾਂ ਉਹਦੀ ਜਾਨ ਹੀ ਆ ਹੈ ਨਾ, ਬਹੁਤ ਖੁਸ਼ ਹੋ ਕੇ ਖਾਂਦਾ ਆ।
ਅਤੇ ਵੱਡਾ ਬੇਟਾ ਨਹੀਂ ਖਾਂਦਾ, ਉਹਨੇ ਤਾਂ ਖਾਧੀ ਹੋਈ ਨਹੀਂ ਸੀ। ਜਦੋਂ ਉਹਨੂੰ ਪਤਾ ਲੱਗ ਗਿਆ ਨਾ ਮੋਠਿਆਂ ਦੀ ਦਾਲ ਬਣੀ ਹੋਈ ਆ, ਉਹਨੇ ਤਾਂ ਬਸ ਬਹਾਨਾ ਹੀ ਲਾ ਲਿਆ, ਕਹਿੰਦਾ ਮੈਂ ਤਾਂ ਰੱਜਿਆ ਪਿਆ, ਮੈਂ ਤਾਂ ਪਤਾ ਨਹੀਂ ਕੀ ਬਾਹਰੋਂ ਕਹਿੰਦਾ ਬ੍ਰੈਡ ਖਾ ਕੇ ਆਇਆ, ਮੈਂ ਤਾਂ ਰੱਜਿਆ ਪਿਆ। ਅਤੇ ਇੱਥੇ ਮੈਂ ਕੱਟਦੀ ਸੀਗੀ ਨਾਲ ਦੀ ਨਾਲ ਹਰੀ ਮਿਰਚ, ਕੱਟਣੋਂ ਰਹਿ ਗਈ ਸੀਗੀ, ਅਤੇ ਮੈਂ ਨਾਲ ਦੀ ਨਾਲ ਹਰੀ ਮਿਰਚ ਕੱਟਦੀ ਸੀ। ਹਰੀਆਂ ਮਿਰਚਾਂ ਵਿੱਚ ਵਿੱਚ ਦੀ ਤਾਂ ਪਤਾ ਨਹੀਂ ਤਾਂ ਪਤਾ ਨਹੀਂ ਭਾਈ ਉਹ ਕਿੱਦਾਂ ਦੀਆਂ ਮਿਰਚਾਂ ਨੇ ਹੈ ਨਾ, ਇੰਨੀਆਂ ਜ਼ਿਆਦਾ ਕੌੜੀਆਂ ਆਉਂਦੀਆਂ ਨੇ, ਅਤੇ ਵਿੱਚ ਵਿੱਚ ਜਿਹੜੀਆਂ ਆ ਉਹ ਕੌੜੀਆਂ ਹੈ ਨਹੀਂ, ਠੀਕ ਆ, ਨੋਰਮਲ ਜਿਹੀਆਂ ਆ। ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ ਜੇ ਸਬਜ਼ੀ ਦੇ ਨਾਲ ਬਾਹਰੋਂ ਮੁੱਲ ਦੀਆਂ ਆ ਜਾਣ। ਨਹੀਂ, ਮੈਂ ਜ਼ਿਆਦਾਤਰ ਤਾਂ ਸਾਡੇ ਤਾਂ ਨਾ ਘਰ ਦੇ ਬੂਟੇ ਖੜ੍ਹੇ ਆ ਮਿਰਚਾਂ ਦੇ, ਮੈਂ ਤਾਂ ਉੱਥੋਂ ਤੋੜ ਲਿਆਉਂਦੀ ਹੁੰਦੀ ਹਾਂ। ਉਹਨਾਂ ਦਾ ਮੈਨੂੰ ਹਿਸਾਬ ਜਿਹਾ ਆ ਬਈ ਕਿੰਨੀਆਂ ਕੁ ਪਾਈਆਂ ਅਤੇ ਕਿੰਨੀ ਕੁ ਮਿਰਚ ਹੋ ਜਾਂਦੀ ਆ ਹੈ ਨਾ, ਕਿਉਂਕਿ ਜ਼ਿਆਦਾ ਖਾਂਦੇ ਨਹੀਂ ਹੈਗੇ। ਜੇ ਨਹੀਂ ਖਾਣੀ ਹੁੰਦੀ ਆ ਫਿਰ ਉਹ ਵੀ ਨਹੀਂ ਖਾਂਦਾ ਹੈਗਾ, ਬਸ ਬਹਾਨਾ ਲੈ ਲੈਂਦਾ। ਫਿਰ ਇਹ ਡੈਡੀ ਵੀ ਘੱਟ ਮਿਰਚ ਖਾਂਦਾ ਆ। ਅਤੇ ਮਿਰਚ ਵੀ ਮੈਂ ਨਾਲੇ ਪਾ ਲਈ ਸੀਗੀ। ਅਤੇ ਹੁਣ ਆਪਾਂ ਪਾ ਲਾਂਗੇ ਪਿਆਜ਼, ਅਦਰਕ, ਸਾਰਾ ਕੁਛ ਮੈਂ ਇਕੱਠਾ ਹੀ ਪਾ ਕੇ ਭੁੰਨ ਲਿਆ ਸੀ। ਅਤੇ ਦਾਲ ਇੰਨੀ ਕੁ ਸਵਾਦ ਬਣੀ ਸੀਗੀ, ਬਹੁਤ ਜ਼ਿਆਦਾ ਖੋਏ ਵਰਗੀ ਬਣੀ ਸੀ, ਬਹੁਤ ਟੇਸਟੀ ਬਣੀ। ਅਤੇ ਨਾਲ ਦੀ ਨਾਲ ਜਿਹੜੇ ਮੇਰੇ ਭਾਂਡੇ ਹੁੰਦੇ ਆ ਇੱਦਾਂ ਦੇ, ਮੈਂ ਉਹ ਧੋ ਕੇ ਰੱਖ ਦਿੰਦੀ ਹੁੰਦੀ ਹਾਂ, ਨਾਲ ਹੀ ਆਪਣੇ ਹੱਥ ਸਾਫ਼ ਹੋ ਜਾਂਦੇ ਆ ਅਤੇ ਨਾਲ ਹੀ ਭਾਂਡਾ ਧੋਤਾ ਜਾਂਦਾ ਆ। ਨਾਲ ਦੀ ਨਾਲ ਹੀ ਮੈਂ ਸਲੈਬ 'ਤੇ ਪੋਚਾ ਲਾ ਤਾ। ਅਤੇ ਇਹ ਮੈਨੂੰ ਵੀ ਮਤਲਬ ਇਹ ਨਾ ਕਾਊਂਟਰ ਜਿਹੜਾ ਸਾਫ਼ ਸਾਫ਼ ਹੀ ਬਹੁਤ ਵਧੀਆ ਲੱਗਦਾ ਆ, ਮਾੜਾ ਜਿਹਾ ਵੀ ਗਿੱਲਾ ਵੀ ਨਹੀਂ ਵਧੀਆ ਲੱਗਦਾ ਹੈ ਨਾ, ਕਿਤੇ ਪਾਣੀ ਦੀ ਬੂੰਦ ਖੜ੍ਹੀ ਹੋਵੇ ਮੈਨੂੰ ਤਾਂ ਵਧੀਆ ਨਹੀਂ ਲੱਗਦਾ ਹੁੰਦਾ, ਪਤਾ ਨਹੀਂ ਕਿਉਂ ਆਦਤ ਬਣੀ ਹੋਈ ਆ ਹੈ ਨਾ, ਸਫਾਈ ਵਧੀਆ ਲੱਗਦੀ ਹੈ। ਲਓ ਜੀ, ਤੜਕਾ ਦੇਖੋ ਆਪਣਾ ਭੁੱਜ ਗਿਆ ਬਹੁਤ ਵਧੀਆ, ਬਰਾਊਨ ਜਿਹਾ ਕਰ ਲਿਆ ਆਪਾਂ ਨੇ, ਹਲਕਾ ਜਿਹਾ ਬਰਾਊਨ ਕਰਿਆ, ਜ਼ਿਆਦਾ ਵੀ ਨਹੀਂ ਰਾੜਿਆ ਗਾ। ਅਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਦਾਲ। ਦਾਲ ਜਿਹੜੇ ਵਾਲੇ ਮੋਠ ਨੇ ਨਾ ਵਧੀਆ ਆਏ ਹੋਏ ਨੇ ਮੋਠ, ਵਿੱਚ ਵਿੱਚ ਦੀ ਤਾਂ ਮੋਠ ਜਿਹੜੇ ਹੁੰਦੇ ਵਿੱਚ ਕੁੜਕੁੜੂ ਜਿਹੇ ਹੁੰਦੇ, ਇਹਨਾਂ ਦੇ ਵਿੱਚ ਕੁਛ ਵੀ ਨਹੀਂ ਹੈਗਾ, ਬਹੁਤ ਵਧੀਆ ਰਿੱਝਦੇ ਆ ਇਹ, ਬਹੁਤ ਵਧੀਆ ਦਾਲ ਬਣਦੀ ਹੈ ਜਿਹੜੀ ਟੇਸਟੀ ਟੇਸਟੀ ਹੈ ਨਾ। ਇਹ ਧਨੀਆ ਮੈਂ ਬਾਹਰੋਂ ਲਿਆਉਣਾ, ਬਸ ਪਤਾ ਨਹੀਂ ਕੀ ਹੋ ਗਿਆ, ਬਾਹਰ ਧਨੀਆ ਹੈ ਵੀ ਨਹੀਂ, ਮੱਚੜ ਜਿਹਾ ਹੋਇਆ ਪਿਆ, ਪਤਾ ਨਹੀਂ ਤਾਂ ਠੰਡ ਕਰਕੇ ਹੈ ਨਾ, ਠੰਡ ਹੀ ਬਹੁਤ ਜ਼ਿਆਦਾ ਆ ਵੀ ਕੋਈ ਵੀ ਚੀਜ਼ ਜਿਹੜੀ ਆ ਹੈ ਨਾ ਵੀ ਵਧੀਆ ਜਿਹੀ ਨਹੀਂ ਹੈਗੀ, ਮੱਚੜ ਜਿਹਾ ਹੋਇਆ ਪਿਆ ਹੈ ਨਾ ਧਨੀਆ ਜਿਹੜਾ ਆ। ਅਤੇ ਕੁਛ ਹੈਗਾ ਹੀ ਹਲਕਾ ਜਿਹਾ ਸੀਗਾ, ਪਤਾ ਨਹੀਂ ਦੁਬਾਰਾ ਬੀਜਿਆ ਹੀ ਨਹੀਂ ਗਾ। ਅਤੇ ਹੁਣ ਆਪਾਂ ਨਾਲ ਦੀ ਨਾਲ ਹੀ ਸਾਰੇ ਭਾਂਡੇ ਮਾਂਜ ਲਾਂਗੇ ਜਿਹੜੇ ਪਏ ਸੀਗੇ, ਚਾਹ ਚੂਹ ਵਾਲੇ ਪਏ ਸੀਗੇ ਭਾਂਡੇ। ਭਾਂਡੇ ਤੁਹਾਨੂੰ ਪਤਾ ਹੋ ਹੀ ਜਾਂਦੇ ਆ, ਜਿੰਨੀ ਵਾਰੀ ਮਰਜ਼ੀ ਮਾਂਜ ਲਾ। ਇਹ ਤਾਂ ਜਦੋਂ ਵੀ ਕਿਚਨ ਦੇ ਵਿੱਚ ਵੜੋ ਉੱਥੇ ਇੱਕ ਦੋ ਪਏ ਹੀ ਹੁੰਦੇ ਆ, ਪਤਾ ਨਹੀਂ ਸਮਝ ਨਹੀਂ ਲੱਗਦੀ ਵੀ ਹੈ ਨਾ ਵੀ ਗਰਮੀ ਹੋਵੇ ਤਾਂ ਵੀ ਪਾਣੀ ਪੀ ਕੇ ਸੁੱਟਦੇ ਆ। ਜੁਝਾਰ ਨੂੰ ਤਾਂ ਆਦਤ ਆ ਸਰਦੀਆਂ 'ਚ ਵੀ ਪਾਣੀ ਪੀ ਕੇ ਉਹਨੇ ਭਾਂਡਾ ਵਗਾ ਕੇ ਮਾਰਨਾ ਬਸ ਗਲਾਸ, ਜਦ ਹੀ ਸਿੰਕ 'ਚ ਸੁੱਟ ਦੇਣਾ। ਬਿੰਦ ਕੁ ਮਗਰੋਂ ਪਾਣੀ ਪੀਣ ਨੂੰ ਚੱਕ ਲੈਂਦੇ ਨਿਆਣੇ, ਰਿਉੜੀਆਂ ਖਾ ਲਈਆਂ ਤਾਂ ਪਾਣੀ, ਗੱਚਕ ਖਾ ਲਈ ਤਾਂ ਪਾਣੀ, ਬਸ ਕੁਛ ਵੀ ਖਾ ਲਿਆ ਸਮਝ ਲਓ ਵੀ ਹੈ ਨਾ। ਫਿਰ ਇੱਕ ਦਿਨ ਕੀ ਇਹਨਾਂ ਨੇ ਬ੍ਰੈਡ ਲਿਆਂਦੇ, ਬ੍ਰੈਡਾਂ ਦੇ ਨਾਲ ਮੈਨੂੰ ਪਤਾ ਵੀ ਜੁਝਾਰ ਨੇ ਕਿੱਲੋ ਪਾਣੀ ਪੀ ਲਿਆ। ਮੇਰਾ ਇੰਨਾ ਹਾਸਾ ਨਿਕਲੇ ਵੀ ਨਾ ਤਾਂ ਬ੍ਰੈਡਾਂ ਦੇ ਵਿੱਚ ਮਿਰਚ ਆ ਨਾ ਹੀ ਕੁਛ ਹੋਰ ਆ ਨਾ ਵੀ ਤੂੰ ਇੰਨਾ ਪਾਣੀ ਪੀ ਜਾਂਦਾ ਆ, ਆਦਤ ਹੀ ਬਣੀ ਹੋਈ ਆ ਬਸ ਜੁਝਾਰ ਦੀ ਤਾਂ। ਅਤੇ ਇੱਥੇ ਮੈਂ ਬਸ ਜੱਗ 'ਚ ਸ਼ਾਇਦ ਹਾਂ ਚਾਹ ਬਣ ਪੁਣੀ ਹੋਈ ਸੀਗੀ। ਚਾਹ ਸਾਨੂੰ ਆਦਤ ਹੀ ਆ, ਅਸੀਂ ਬਣਾ ਕੇ ਜਦੀ ਭਾਂਡੇ ਦੇ ਵਿੱਚੋਂ ਕੱਢ ਕੇ ਚਾਹੇ ਗੜਵੀ 'ਚ ਪੁਣ ਲਈਏ ਚਾਹੇ ਜੱਗ ਦੇ ਵਿੱਚ, ਨਾਲ ਦੀ ਨਾਲ ਬਸ ਆਪਾਂ ਭਾਂਡੇ ਜਿਹੜੇ ਮਾਂਜਤੇ।
ਕਿਵੇਂ ਲੱਗਦਾ ਸਕੂਲ ਜਾਣਾ ਇੰਨੇ ਦਿਨਾਂ ਬਾਅਦ? ਮੈਂ ਤਾਂ ਕਹਿੰਦੀ ਆ ਮੂੰਹ ਤੇ ਕੁਛ ਲੈ ਲਾ ਕੱਪੜਾ, ਮਾਸਕ ਵਗੈਰਾ ਲਾ ਲਾ।
ਨਹੀਂ। ਨਹੀਂ ਲਾਉਣਾ, ਕੋਈ ਨਹੀਂ ਲਾਉਂਦਾ।
ਹਾਂ, ਕੋਈ ਨਹੀਂ ਲਾਉਂਦਾ। ਠੰਡ ਪਈ ਆ।
ਠੱਟੀ ਠੱਟੀ।
ਵਧੀਆ ਲੱਗਦਾ ਆ ਗੱਡੀ ਤੇ ਜਾਣਾ, ਇਹ ਤੇ ਜਾਣਾ। ਯਾਰ ਦੀ ਗਾੜੀ ਤਿਆਰ। ਲਓ ਜੀ, ਨੈਕਸਟ ਮਾਰਨਿੰਗ ਹੋ ਗਈ। ਗੁੱਡ ਮਾਰਨਿੰਗ ਸਾਰਿਆਂ ਨੂੰ ਕਰਦੇ।
Good morning.
Good morning. ਸੰਗ ਲੱਗਦੀ ਆ, ਸੰਗ ਲੱਗਦੀ ਆ ਦੱਸੀ ਤੇ।
ਐਵੇਂ ਦਿਨ ਜਾਣਾ ਦੇਖੋ।
ਛੇ ਤਰੀਕ ਨੂੰ ਗਿਆ, ਅੱਠ ਤਰੀਕ ਨੂੰ ਗਿਆ ਸੀ ਲਾਸਟ। ਅੱਠ ਨੂੰ ਤਾਂ ਛੁੱਟੀਆਂ ਹੋ ਗਿਆ, ਸੱਤ ਨੂੰ ਗਿਆ ਸੀ।
ਜੱਟ ਪੰਜ ਦਿਨ ਹੋ ਗਏ।
ਅੱਜ ਕਿੰਨੇ ਦੋਸਤਾਂ ਨਾਲ ਮਸਤੀ ਕਰੇਗਾ?
ਪਹਿਲਾਂ ਤਾਂ ਆਪਣੇ ਨਹੀਂ ਬੈਠਣਾ ਉਹਦੇ ਨਹੀਂ ਕਲਰ ਹੁਣ ਮੈਂ ਆਏ।
ਹਾਂ,
ਚਲੋ, ਕੰਮ ਹੋ ਗਿਆ ਸਕੂਲ ਦਾ?
ਠੰਡ ਵਾਲੀ ਆ। ਧੁੰਦ ਜੀ ਅੱਜ ਫੇਰ ਧੁੰਦ ਪੈ ਗਈ।
ਠੰਡ ਨੇ ਤਾਂ ਫੇਰ ਜ਼ੋਰ ਨਹੀਂ ਫੜਿਆ ਪਿਆ।
ਹੋਰ ਉਈਓ ਹੀ ਕੱਲ ਵਧੀਆ ਧੁੱਪ ਜੀ ਨਿਕਲਿਆ ਦੀ, ਅੱਜ ਫੇਰ ਉਹੀ ਕੁਛ ਆ।
ਇਹ ਮੈਨੂੰ ਲੱਕ ਤੋਂ ਬੱਚਿਆਂ ਦੀ ਇਹ ਮੈਨੂੰ ਲੱਕ ਤੋਂ ਬੱਚਿਆਂ ਦੀ ਸੱਤੀ ਆ।
ਰੱਬ ਨੂੰ ਪਤਾ ਨਹੀਂ ਕੀ ਹੋ ਗਿਆ। ਰੱਬ ਰਾਹ ਰੱਬ ਬੱਚਿਆਂ ਦੀ ਸੁਣਨ ਲੱਗ ਗਿਆ। ਬੱਚੇ ਕਹੀ ਜਾਂਦੇ ਠੰਡ ਪਾਈ ਜਾ, ਠੰਡ ਪਾਈ ਜਾ।
ਬਾਹਰ ਕਰਾਂਗੀ।
Bye
bye.
Bye bye, Tata.